ਕਿਸਾਨ ਵੀਰੋ, ਸਾਰੇ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਬਹੁਤ ਚੰਗੀ ਮੈਂਹ ਲੈ ਕੇ ਆਏ ਵੀਰ ਜੀ, ਰਾਤ ਦੀ ਸੂਈ ਤੁਹਾਡੇ ਵਾਸਤੇ। ਵਿਖਾਓ ਵੀਰ ਜੀ, ਬਹੁਤ ਚੰਗੀ ਦੂਜਾ ਸੂਆ ਝੋਟੀ, ਦੂਜਾ ਮੰਨ ਲਓ ਵੀਰ ਜੀ, ਤੀਜਾ ਮੰਨ ਲਓ, ਰਾਤ ਦੀ ਸੂਈ ਝੋਟੀ ਬਹੁਤ ਚੰਗੀ ਵੀਰ ਜੀ। ਵਿਖਾਓ ਫੇਸ ਕੁਆਲਿਟੀ, ਦਿਖਾਓ, ਥਣ ਦਿਖਾਓ ਵੀਰ ਜੀ। ਵੀਰ ਜੀ, ਦਸ ਬਾਰਾਂ ਕਿਲੋ ਦੁੱਧ ਦੇ ਦੂਗੀ। ਵੀਰ ਜੀ, ਮੁੱਲ ਦੀ ਗੱਲ ਕੀਤੀ ਜੇ ਪਚਾਸੀ ਕਰਾ ਲਓ, ਨੱਬੇ ਕਰਾ ਲਓ, ਬਿਆਸੀ ਹਜ਼ਾਰ ਦੀ ਦੇਣੀ ਆ ਵੀਰ ਜੀ। ਚੰਗੀ ਤਰ੍ਹਾਂ ਵਿਖਾ ਦਿਓ, ਵਿਖਾਓ ਵੀਰ ਜੀ ਚੰਗੀ ਤਰ੍ਹਾਂ। ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵੀਰ ਜੀ। ਨੰਬਰ ਅਠਾਨਵੇਂ ਪੰਜ ਸੌ ਉਨਾਹਠ ਸਤਾਰਾਂ ਸੱਤ ਸੌ ਸੱਤ। ਵੀਰ ਜੀ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਮੇਰਾ ਵੀਰ ਜੀ ਕਰਿਆ ਕਰੋ, ਤੁਹਾਡੇ ਵਾਸਤੇ ਨਵੀਆਂ ਵੀਡੀਓ ਆਉਣਗੀਆਂ।